ਹੁਣ ਜੀ ਮਸ਼ੀਨਾਂ ਜੀ, ਜਦੋਂ ਭਗਵੰਤ ਮਾਨ ਬਾਗੇ ਜੀ, ਮਸ਼ੀਨਾਂ ਜਦੇ ਤੁਰਨੀਆਂ ਸ਼ੁਰੂ ਹੋ ਗਈਆਂ ਜੀ।
ਹੂੰ
ਇਹ ਲੋਕ ਦਿਖਾਵਾ ਕਰਦੇ ਨੇ, ਥੋੜ੍ਹਾ ਜਿਹਾ ਚਿਰ ਕੰਮ ਕਰਦੇ ਨੇ, ਇਹਨਾਂ ਦਾ ਲੋਕ ਦਿਖਾਵਾ ਆਏ ਸਾਲ ਚੱਲਦਾ ਜੀ।
ਹੂੰ
ਇਹ ਤਸਵੀਰਾਂ ਤੁਸੀਂ ਵੀ ਜ਼ਰੂਰ ਵੇਖੀਆਂ ਹੋਣਗੀਆਂ। ਮੁੱਖ ਮੰਤਰੀ ਭਗਵੰਤ ਮਾਨ ਸੰਗਰੂਰ ਜ਼ਿਲ੍ਹੇ 'ਚ ਹੜ੍ਹ ਰੋਕੂ ਪ੍ਰਬੰਧਾਂ ਦਾ ਜਾਇਜ਼ਾ ਲੈਣ ਪਹੁੰਚੇ। ਸਰਕਾਰੀ ਮਸ਼ੀਨਰੀ ਚੁਸਤ ਵਿਖਾਈ ਦਿੱਤੀ, ਪਰ ਇੱਥੋਂ ਦੇ ਲੋਕਾਂ ਨੇ ਉਦੋਂ ਰੌਲਾ ਪਾ ਦਿੱਤਾ ਜਦ ਮੁੱਖ ਮੰਤਰੀ ਦੇ ਜਾਂਦਿਆਂ ਹੀ ਮਸ਼ੀਨਾਂ ਵੀ ਰੁਖਸਤ ਹੋ ਗਈਆਂ, ਕੰਮ ਵਿੱਚੇ ਹੀ ਰਹਿ ਗਿਆ।
ਦੇਖੋ, ਮੈਨੂੰ ਬਹੁਤ ਚਾਅ ਹੋਇਆ ਸੀ, ਬਹੁਤ ਉਤਸ਼ਾਹ ਹੋਇਆ ਸੀ। ਅਸੀਂ ਪਾਰਟੀ ਬਾਈ ਤੋਂ ਉੱਪਰ ਉੱਠ ਕੇ ਵੀ ਅਸੀਂ ਕੱਲ੍ਹ ਦੇ ਪੂਰਾ ਬੱਬਾ ਭਰ ਹੋਏ ਫਿਰਦੇ ਸੀ। ਚਲੋ ਗੁਰੂ ਘਰ 'ਚ ਲੰਗਰ ਦਾ ਵੀ ਪ੍ਰਬੰਧ ਕੀਤਾ, ਅਫਸਰਾਂ ਦਾ ਠਹਿਰਨ ਦਾ ਵੀ ਕੀਤਾ, ਵੀ ਸਾਡਾ ਸਾਹ ਨਹੀਂ, ਚਲੋ ਡਿਊਟੀ ਬਣਦੀ ਉਹ ਤਾਂ ਇਨਸਾਨੀਅਤ ਤੌਰ ਤੇ ਸਾਡਾ ਲੰਗਰ ਤੇ ਗੁਰੂ ਘਰ 'ਚ ਚੱਲਦੇ ਹੀ ਨੇ। ਪਰ ਸਾਨੂੰ ਚਾਅ ਬਹੁਤ ਸੀ ਵੀ ਸੀਐਮ ਸਾਹਿਬ ਆਏ ਨੂੰ ਕੁਝ ਕਰਕੇ ਜਾਣਗੇ। ਪਰ ਜਦੋਂ ਮੈਨੂੰ ਐਂ ਲੱਗ ਰਿਹਾ ਵੀ ਪਹਿਲੀ ਗੱਲ ਤਾਂ ਇੰਨਾ ਲੇਟ ਹੋ ਗਿਆ ਪਹਿਲਾਂ ਵਾਂਗੂ ਹੀ। ਮੈਂ ਪਹਿਲਾਂ ਵੀ ਕਿਹਾ ਤੁਹਾਨੂੰ ਵੀ ਉਹ ਬੂਹੇ ਆਈ ਜੰਨ ਦੇ ਵਿੰਨੋ ਕੁੜੀ ਦੇ ਕੰਨ, ਤੇ ਹੁਣ ਜੇ ਆ ਕੇ ਦੇਖਿਆ ਹੈ ਆ ਤੁਸੀਂ ਦੇਖ ਹੀ ਲਈਏ, ਮਸ਼ੀਨਾਂ ਖੜੀਆਂ ਸੀ, ਜੇਸੀਬੀ ਕਿੱਧਰ ਕਿੱਧਰ ਗਈਆਂ ਨੇ, ਹੈ ਕੁਛ ਨਹੀਂ। ਬਾਈ ਜੀ, ਕੁਛ ਨਹੀਂ ਹੋਣਾ ਹੈ। ਇਹ ਬਹੁਤ ਵੱਡੀਆਂ ਸਮੱਸਿਆਵਾਂ ਨੇ, ਇਹ ਬੋਲ ਕੇ ਚਲੇ ਜਾਂਦੇ ਨੇ। ਸਾਡਾ ਪਿਛਲੀ ਵਾਰੀ ਵੀ ਲੈ ਕੇ ਖਨੌਰੀ ਤੋਂ ਹੋਤੀਪੁਰ ਲਵਾਂਗਾ ਤੋਂ ਲੈ ਕੇ ਬੰਗਾ ਬਸਹਿਰੇ ਤੋਂ ਹੁੰਦਾ ਹੋਇਆ ਸਾਡਾ ਹੈਗਾ ਕਾਲੀਏ ਤੱਕ ਸੱਠ ਹਜ਼ਾਰ ਟੋਟਲ ਰਕਬੇ ਦੇ ਵਿੱਚੋਂ ਸਾਡੀ ਪੰਜਾਹ ਹਜ਼ਾਰ ਏਕੜ ਡੁੱਬ ਗਈ ਸੀ। ਕੁਛ ਨਹੀਂ ਬਣਿਆ, ਨਾ ਸਾਨੂੰ ਉਹਦੀ ਮੁਆਵਜ਼ਾ ਮਿਲਿਆ। ਉਹਦੀ ਰੋਕ ਲਾ ਕੇ ਪਿੱਛੋਂ ਜਿਹੜਾ ਸੈਂਟਰ ਵੱਲੋਂ ਆਉਂਦਾ ਆਪਣਾ ਸੱਤ ਹਜ਼ਾਰ ਰੁਪਏ ਜਾਂ ਅਠਾਹਠ ਸੌ ਰੁਪਏ ਉਹ ਹੀ ਮਿਲਿਆ, ਉਹ ਵੀ ਬਹੁਤ ਮੁਸ਼ਕਿਲ ਮਿਲਿਆ। ਤੇ ਘੱਗਰ ਦਾ ਤਾਂ ਹੋਣਾ ਹੀ ਕੁਛ ਨਹੀਂ, ਕੁਛ ਨਹੀਂ ਹੋਣਾ, ਜੋ ਮਰਜ਼ੀ ਕਹੀ ਜਾਣ। ਮੈਂ ਹਾਂ ਜੇ ਕਰਕੇ ਦਿਖਾਉਂਦੇ ਨੇ ਕੋਈ ਜੋ ਬੋਲ ਕੇ ਗਏ ਨੇ ਸੀਐਮ ਸਾਹਿਬ, ਅਸੀਂ ਵਾਅਦਾ ਕਹਿੰਦੇ ਹਾਂ ਅੱਜ ਜੋ ਅਸੀਂ ਮਰਜ਼ੀ ਬੋਲਦੇ ਰਹੇ ਹਾਂ, ਇਹ ਪੂਰਾ ਕਰਕੇ ਦਿਖਾਣ। ਅਸੀਂ ਖੁਦ ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਵਿਦ ਪੰਚਾਇਤ ਵਿਦ ਇਲਾਕਾ ਜਾ ਕੇ ਮਾਨ ਸਾਹਿਬ ਦਾ ਸਨਮਾਨਿਤ ਕਰਾਂਗੇ, ਪਰ ਸਾਨੂੰ ਉਮੀਦ ਨਹੀਂ ਹੈ। ਜਿਵੇਂ ਅੱਜ ਕੱਲ੍ਹ ਦੀਆਂ ਮਸ਼ੀਨਾਂ ਖੜੀਆਂ ਸੀ, ਆ ਹੁਣ ਮਸ਼ੀਨ ਹੀ ਸਾਰੀਆਂ ਭੱਜ ਗਈਆਂ, ਦੱਸੋ ਕੀ ਹੋਊਗਾ? ਸਾਨੂੰ ਉਮੀਦ ਨਹੀਂ ਹੈ ਕੋਈ।
ਹੁਣ ਜੀ ਮਸ਼ੀਨਾਂ ਜੀ, ਜਦੋਂ ਭਗਵੰਤ ਮਾਨ ਬਾਗੇ ਜੀ, ਮਸ਼ੀਨਾਂ ਜਦੇ ਤੁਰਨੀਆਂ ਸ਼ੁਰੂ ਹੋ ਗਈਆਂ ਜੀ।
ਹੂੰ
ਇਹ ਲੋਕ ਦਿਖਾਵਾ ਕਰਦੇ ਨੇ, ਥੋੜ੍ਹਾ ਜਿਹਾ ਚਿਰ ਕੰਮ ਕਰਦੇ ਨੇ, ਇਹਨਾਂ ਦਾ ਲੋਕ ਦਿਖਾਵਾ ਆਏ ਸਾਲ ਚੱਲਦਾ ਜੀ।
ਹੂੰ ਕੀ ਲੱਗਦਾ ਤੁਹਾਨੂੰ ਇਸ ਇਲਾਕੇ ਨੂੰ ਹੜ੍ਹਾਂ ਤੋਂ ਕੋਈ ਸਰਕਾਰ ਰਾਹਤ ਦਵਾ ਸਕਦੀ ਹੈ?
ਨਹੀਂ ਦਵਾ ਸਕਦੇ ਜੀ, ਇਸ ਇਸ ਤਰੀਕੇ ਨਾਲ ਨਹੀਂ ਦਵਾ ਸਕਦੀ ਜੀ, ਇਸ ਤਰੀਕੇ ਨਾਲ ਡੁੱਬਣ ਦਾ ਖਤਰਾ ਜੀ।
ਹੂੰ ਹੂੰ।
ਨਹੀਂ ਜੀ, ਕੁਝ ਨਹੀਂ ਹੋਣਾ, ਇਹ ਸਿਰਫ ਡਰਾਮਾ ਹੈ ਜੀ।
ਮਸ਼ੀਨਾਂ ਕਿੰਨਾ ਕੁ ਚਿਰ ਚੱਲੀਆਂ ਇੱਥੇ?
ਬਸ ਇੱਥੇ ਦੋ ਕੁ ਘੰਟੇ ਜੀ ਮੰਨ ਕੇ ਚੱਲੋ ਸੀਐਮ ਸਾਹਿਬ ਦੇ ਆਉਣ ਤੋਂ ਪਹਿਲਾਂ ਜੀ।
ਤੇ ਉਸ ਤੋਂ ਬਾਅਦ?
ਉਸ ਤੋਂ ਬਾਅਦ ਤਾਂ ਚਲੇ ਗਈਆਂ ਜੀ। ਤੁਸੀਂ ਦੇਖ ਲਓ ਇੱਥੇ ਕਿਹੜੀਆਂ ਮਸ਼ੀਨਾਂ, ਕਿਹੜੇ ਸਫਾਈਆਂ ਜੀ।
ਹਾਲਾਂਕਿ ਲੋਕਾਂ ਦੀ ਨਾਰਾਜ਼ਗੀ ਤੇ ਜਦੋਂ ਵਿਧਾਇਕ ਸਾਹਿਬ ਤੋਂ ਸਵਾਲ ਹੋਇਆ, ਜਿਹੜੇ ਮੁੱਖ ਮੰਤਰੀ ਨਾਲ ਮੋਢੇ ਨਾਲ ਮੋਢਾ ਜੋੜ ਹਾਲਾਤਾਂ ਦਾ ਜਾਇਜ਼ਾ ਲੈ ਰਹੇ ਸੀ, ਤਾਂ ਇਹਨਾਂ ਨੇ ਕੁਝ ਇਹ ਤਰਕ ਦਿੱਤਾ।
ਹੁਣ ਦੇਖੋ, ਚੋਣ ਜਾਬਤਾ ਲੱਗਿਆ ਹੋਇਆ ਸੀ। ਚੋਣ ਜਾਬਤਾ ਇਮੀਡੀਏਟ ਹਟਣ ਤੋਂ ਬਾਅਦ ਮੈਂ ਡਰੇਨੇਜ ਵਿਭਾਗ ਦੇ ਅਧਿਕਾਰੀਆਂ ਦੀ ਵੀ ਪ੍ਰਸ਼ੰਸਾ ਕਰਦਾ ਕਿ ਬਹੁਤ ਤੇਜ਼ੀ ਦੇ ਨਾਲ ਟੈਂਡਰ ਲਾਇਆ, ਟੈਂਡਰ ਮਨਜ਼ੂਰ ਹੋ ਕੇ ਚਾਰ ਦਿਨਾਂ ਤੋਂ ਉੱਥੇ ਕੰਮ ਚੱਲ ਰਿਹਾ। ਜਿਹੜੀ ਪੋਕ ਲਾਈਨ ਅੱਸੀ ਨੰਬਰ ਪੋਕ ਲਾਈਨ ਉੱਥੇ ਲਾਈ ਸੀ ਕੱਲ੍ਹ, ਅੱਸੀ ਨੰਬਰ ਪੋਕ ਲਾਈਨ ਨੇ ਕੰਮ ਨਹੀਂ ਕੀਤਾ। ਹੁਣ ਉੱਥੇ ਇੱਕ ਸੌ ਅੱਸੀ ਜਾਂ ਦੋ ਸੌ ਦਸ ਨੰਬਰ ਦੀ ਪੋਕ ਲਾਈਨ ਹੈ ਜਿਹੜੀ ਉਹ ਲਾਈ ਜਾਊਗੀ। ਉਹ ਦੇਖ ਰਹੇ ਨੇ ਵੀ ਕਿੱਥੇ ਮਿਲ ਰਹੀ ਹੈ, ਉਹਦੇ ਲਈ ਟਰਾਈ ਹੋ ਰਹੀ ਹੈ। ਉਹ ਪੋਕ ਲਾਈਨ ਇੱਥੇ ਕੰਮ ਕਰੂਗੀ, ਦੂਜੀ ਪੋਕ ਲਾਈਨ ਕੰਮ ਨਹੀਂ ਕਰ ਰਹੀ ਸੀ, ਇਸ ਕਰਕੇ ਪੋਕ ਲਾਈਨ ਚਲੀ ਗਈ। ਬਾਕੀ ਜਿੱਥੇ ਤੱਕ ਜੇਸੀਬੀਆਂ ਦਾ ਤਾਲੁਕ ਹੈ, ਖਨੌਰੀ ਤੋਂ ਕੰਮ ਸ਼ੁਰੂ ਹੋਇਆ ਹੋਇਆ, ਖਨੌਰੀ ਕੰਮ ਚੱਲ ਰਿਹਾ, ਮੂਨਕ ਕੰਮ ਚੱਲ ਰਿਹਾ, ਕਿਉਂਕਿ ਦੋਵਾਂ ਪਾਸਿਆਂ ਤੋਂ ਸ਼ੁਰੂ ਕੀਤਾ ਹੋਇਆ।
ਉਧਰ ਐਸਡੀਐਮ ਲਹਿਰਾ ਦਾ ਕਹਿਣਾ ਹੈ ਕਿ ਡਰੇਨੇਜ ਵਿਭਾਗ ਦੇ ਅਧਿਕਾਰੀਆਂ ਨਾਲ ਉਹਨਾਂ ਦੀ ਗੱਲ ਹੋ ਚੁੱਕੀ ਹੈ, ਕੰਮ ਤੇਜ਼ੀ ਨਾਲ ਚੱਲ ਰਿਹਾ ਹੈ।
ਤੁਸੀਂ ਇਹ ਦੱਸਿਆ ਸੀ ਜੀ ਹੁਣੇ, ਤਾਂ ਮੈਂ ਐਕਸੀਅਨ ਡਰੇਨੇਜ ਨਾਲ ਗੱਲ ਕੀਤੀ ਹੈ ਹੁਣੇ ਡਿਟੇਲ ਦੇ ਵਿੱਚ ਅਤੇ and he has assured me ਕਿ ਜਿਹੜਾ ਜੋ ਕੰਮ ਸ਼ੁਰੂ ਕੀਤਾ ਗਿਆ ਉਹ ਨਿਰਵਿਘਨ ਚਲਾਇਆ ਜਾਊਗਾ ਅਤੇ ਉਹਦੇ 'ਚ ਕਿਸੇ ਪ੍ਰਕਾਰ ਦੀ ਕੋਈ ਢਿੱਲ ਨਹੀਂ ਵਰਤੀ ਜਾਏਗੀ।
ਭਗਵੰਤ ਸਰਕਾਰ ਦਾਅਵਾ ਕਰ ਰਹੀ ਹੈ ਕਿ ਪ੍ਰਸ਼ਾਸਨ ਘੱਗਰ ਦੇ ਕੰਢੇ ਮਜ਼ਬੂਤ ਕਰਨ 'ਚ ਲੱਗਾ ਹੈ। ਹਾਲਾਂਕਿ ਲੋਕਾਂ ਦੀ ਨਾਰਾਜ਼ਗੀ ਕਾਫੀ ਕੁਝ ਕਹਿ ਰਹੀ ਹੈ। ਬਾਕੀ ਤੁਸੀਂ ਕੀ ਕੁਝ ਕਹਿਣਾ ਚਾਹੋਗੇ, ਕਮੈਂਟ ਕਰਕੇ ਜ਼ਰੂਰ ਦੱਸੋ। ਸੰਗਰੂਰ ਤੋਂ Punjab Tak ਦੇ ਲਈ ਇਹ ਖਬਰ ਭੇਜੀ ਹੈ ਬਲਵੰਤ ਸਿੰਘ ਵਿੱਕੀ ਨੇ।